ਜੇਕਰ ਤੁਹਾਡੇ ਵੀ ਕਿਸੇ ਪਰਿਵਾਰ ਦੇ ਮੈਂਬਰ ਨੂੰ ਹੈ ਵੱਡੀ ਸਮੱਸਿਆ ਤਾਂ ਘਬਰਾਓ ਨਾ, ਕਿਸੇ ਵੀ ਤਰ੍ਹਾਂ ਦੇ ਆਪਰੇਸ਼ਨ ਦੀ ਲੋੜ ਨਹੀਂ, ਦਵਾਈ ਦੀ ਲੋੜ ਨਹੀਂ, ਬਹੁਤਾ ਮੋਟਾ ਪੈਸਾ ਖਰਚਣ ਦੀ ਨਹੀਂ ਹੈ ਤੁਹਾਨੂੰ ਕੋਈ ਵੀ ਲੋੜ। ਸਿਰਫ ਘਰ ਦੇ ਵਿੱਚ ਮੌਜੂਦ ਇਹਨਾਂ ਚੀਜ਼ਾਂ ਦੇ ਨਾਲ ਤੁਸੀਂ ਵੱਡੀ ਤੋਂ ਵੱਡੀ ਬਿਮਾਰੀ ਤੋਂ ਨਿਜਾਤ ਪਾ ਸਕਦੇ ਹੋ। ਵੀਡੀਓ ਦੇ ਆਖਿਰ ਤੱਕ ਜੁੜੇ ਰਹੋ ਕਿਉਂਕਿ ਜਾਣਕਾਰੀ ਸੱਚੀ ਹੈ, ਬਿਲਕੁਲ ਸੱਚੀ ਜਿਹੜੀ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਬਹੁਤ ਸਾਰੀਆਂ ਮੁਸੀਬਤਾਂ ਜਿਹੜੀਆਂ ਨੇ ਆਮ ਲੋਕਾਂ ਦੇ ਸਰੀਰ ਦੇ ਉੱਤੇ ਆਣ ਡਿੱਗਦੀਆਂ, ਜਿਸ ਕਰਕੇ ਲੋਕਾਂ ਦਾ ਘਰ ਖਰਚ ਚੱਲਣਾ ਬੰਦ ਹੋ ਜਾਂਦਾ ਹੈ। ਬਿਮਾਰੀਆਂ ਕਾਰਨ ਉਹਨਾਂ ਦੇ ਘਰ ਦੇ ਵਿੱਚ ਬਹੁਤ ਸਾਰੀਆਂ ਦੁੱਖ ਤਕਲੀਫਾਂ ਜਿਹੜੀਆਂ ਨੇ ਵੱਧ ਜਾਂਦੀਆਂ। ਪਰ ਹੁਣ ਇਹਨਾਂ ਤਕਲੀਫਾਂ ਨੂੰ ਤੁਸੀਂ ਟਾਟਾ ਬਾਏ ਬਾਏ ਕਹਿ ਸਕਦੇ ਹੋ। ਸਿਰਫ ਘਰ ਦੀਆਂ ਦੋ ਚਾਰ ਨਿੱਕੀਆਂ ਮੋਟੀਆਂ ਕਹਿ ਲਓ ਜਾਂ 20-50 ਰੁਪਏ ਦੀ ਚੀਜ਼ ਦੇ ਨਾਲ ਤੁਹਾਡੇ ਘਰ ਦੇ ਵਿੱਚੋਂ ਬਹੁਤ ਵੱਡੀ ਬਿਮਾਰੀ ਜਿਹੜੀ ਹੈ ਤੁਸੀਂ ਉਸ ਨੂੰ ਬਾਹਰ ਭਜਾ ਸਕਦੇ ਹੋ। ਗਠੀਏ ਦੀ ਸਮੱਸਿਆ ਤੋਂ ਪਰੇਸ਼ਾਨ ਲੋਕਾਂ ਵਾਸਤੇ ਖਾਸ ਖਬਰ ਹੈ। ਇਸ ਦੇ ਲੱਛਣ ਤੇ ਇਸ ਦੀਆਂ ਕਿਸਮਾਂ ਜਿਹੜੀਆਂ ਨੇ ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ, ਪਰ ਤੁਸੀਂ ਪਰੇਸ਼ਾਨ ਨਹੀਂ ਹੋਣਾ, ਹੈਰਾਨ ਜ਼ਰੂਰ ਹੋਣਾ ਕਿਉਂਕਿ ਇਹਦੀਆਂ ਕਿਸਮਾਂ ਤਾਂ ਬਹੁਤ ਜ਼ਿਆਦਾ ਨੇ, ਪਰ ਉਸਦੇ ਇਲਾਜ ਸੁਣ ਕੇ ਤੁਸੀਂ ਖੁਦ ਹੀ ਹੈਰਾਨ ਹੋ ਜਾਣਾ ਕਿ ਇੰਨੇ ਸੌਖੇ ਇਲਾਜ ਜੋ ਸਾਡੇ ਘਰ ਦੇ ਵਿੱਚ ਮੌਜੂਦ ਸੀ, ਅਸੀਂ ਕਦੇ ਸੋਚਿਆ ਕਿਉਂ ਨਹੀਂ। ਜੋੜਾਂ ਦਾ ਦਰਦ ਅੱਜ ਕੱਲ੍ਹ ਆਮ ਪਰੇਸ਼ਾਨੀ ਬਣਦਾ ਜਾ ਰਿਹਾ, ਜਿਸ ਦੀ ਲਪੇਟ ਦੇ ਵਿੱਚ ਸਿਰਫ ਵੱਧਦੀ ਉਮਰ ਦੇ ਲੋਕ ਹੀ ਨਹੀਂ ਸਗੋਂ ਨੌਜਵਾਨ ਵੀ ਆ ਰਹੇ। ਮਸਲਸ ਦੀ ਕਮਜ਼ੋਰੀ, ਹੱਡੀਆਂ ਦੇ ਵਿੱਚ ਦਰਦ, ਹੱਥਾਂ ਪੈਰਾਂ ਦੀ ਸੋਜ, ਜੋੜਾਂ ਦੇ ਵਿੱਚ ਦਰਦ, ਚੱਲਣ ਫਿਰਨ ਅਤੇ ਉੱਠਣ ਬੈਠਣ ਆਦਿ ਦੇ ਨਾਲ ਜੁੜੀਆਂ ਸਰੀਰਕ ਸਮੱਸਿਆਵਾਂ ਦੇ ਵਿੱਚ ਪੋਸ਼ਕ ਤੱਤ ਦੀ ਘਾਟ ਦਾ ਸੰਕੇਤ ਹੈ। ਇਹਨਾਂ ਕਾਰਨ ਗਠੀਆ ਦੀ ਸਮੱਸਿਆ ਵੀ ਹੋ ਸਕਦੀ ਹੈ। ਹੱਡੀਆਂ ਦੇ ਇਸ ਰੋਗ ਨੂੰ ਆਰਥਰਾਈਟਸ ਦੇ ਨਾਂ ਦੇ ਨਾਲ ਵੀ ਜਾਣਿਆ ਜਾਂਦਾ ਹੈ। ਪਹਿਲਾਂ ਤੁਹਾਨੂੰ ਦੱਸ ਦਈਏ ਕਿ ਗਠੀਆ ਅਸਲ 'ਚ ਹੁੰਦਾ ਕੀ ਹੈ। ਗਠੀਆ ਜੋੜਾਂ ਦੇ ਦਰਦ ਜਾਂ ਫਿਰ ਸੋਜ ਦਾ ਇੱਕ ਪੇਚੀਦਾ ਸਮੱਸਿਆ। ਗਠੀਆ ਦੀ ਬਿਮਾਰੀ ਜੋੜਾਂ ਵਿਚਲੀ ਸੋਜ ਦੇ ਨਾਲ ਸੰਬੰਧਿਤ ਅਤੇ ਇਸ ਵਿੱਚ ਆਮ ਤੌਰ ਦੇ ਉੱਤੇ ਜੋੜਾਂ ਦਾ ਦਰਦ, ਸੋਜ ਅਤੇ ਅਕੜਨ ਰਹਿੰਦੀ ਹੈ। ਗਠੀਏ ਦੇ ਹੁਣ ਤੁਹਾਨੂੰ ਲੱਛਣ ਦੱਸਦੇ ਹਾਂ। ਜੋੜਾਂ ਦੇ ਵਿੱਚ ਦਰਦ, ਜੋੜਾਂ ਦਾ ਤਿੱਖਾ ਚੁੱਭਣਾ, ਖੜ੍ਹੇ ਹੋਣ ਜਾਂ ਤੁਰਨ ਵੇਲੇ ਗੋਡਿਆਂ ਦਾ ਦਰਦ, ਸੁੱਜੇ ਹੋਏ ਜੋੜ, ਜੋੜਾਂ ਦੇ ਉੱਤੇ ਲਾਲੀ ਹੋਣਾ, ਭਾਵ ਜੋੜ ਜਿਹੜੇ ਨੇ ਤੁਹਾਡੇ ਲਾਲ ਸੁਰਖ ਹੋ ਜਾਣ। ਤੇ ਹੁਣ ਤੁਹਾਨੂੰ ਦੱਸਾਂਗੇ ਗਠੀਏ ਦੀਆਂ ਕਿਸਮਾਂ। ਸ਼ੁਰੂਆਤ ਦੇ ਵਿੱਚ ਜੋੜਾਂ ਦੇ ਦਰਦ ਜਾਂ ਫਿਰ ਯੂਰਿਕ ਐਸਿਡ ਦੀ ਅਣਦੇਖੀ ਕਾਰਨ ਵੀ ਜਿਹੜਾ ਤਕਲੀਫ ਵੱਧ ਕੇ ਗਠੀਏ ਦਾ ਰੂਪ ਧਾਰਨ ਕਰ ਲੈਂਦੀ ਹੈ। ਇਸ ਦੇ ਵਿੱਚ ਹੱਡੀਆਂ ਦੇ ਵਿੱਚ ਨਾ ਸਹਿਣ ਹੋਣ ਵਾਲਾ ਦਰਦ ਹੁੰਦਾ ਹੈ। ਆਰਥਰਾਈਟਸ ਦੋ ਤਰ੍ਹਾਂ ਦੇ ਹੁੰਦੇ ਨੇ। ਤੁਹਾਨੂੰ ਹੁਣ ਇਹ ਵੀ ਦੱਸ ਦਈਏ ਕਿ ਇਸ ਤੋਂ ਰਾਹਤ ਪਾਉਣ ਵਾਸਤੇ ਤੁਸੀਂ ਇੱਕ ਬਹੁਤ ਸੌਖਾ ਤਰੀਕਾ ਜਿਹੜਾ ਜੋ ਤੁਹਾਨੂੰ ਕਦੇ ਨਹੀਂ ਪਤਾ, ਉਸ ਤਰੀਕੇ ਬਾਰੇ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ। ਵੀਡੀਓ ਦੇ ਆਖਿਰ ਤੱਕ ਜੁੜੇ ਰਹੋ ਤੇ ਇਸ ਜਾਣਕਾਰੀ ਨੂੰ ਖਾਸ ਤੌਰ ਦੇ ਉੱਤੇ ਧਿਆਨ ਦੇ ਨਾਲ ਸੁਣਨਾ ਹੈ। ਸਰਦੀਆਂ ਦੇ ਮੌਸਮ ਦੇ ਵਿੱਚ ਗਠੀਏ ਦੀ ਪਰੇਸ਼ਾਨੀ ਜ਼ਿਆਦਾ ਵੱਧ ਜਾਂਦੀ ਹੈ। ਠੰਡ ਦੇ ਮੌਸਮ ਦੇ ਵਿੱਚ ਦਰਦ ਅਤੇ ਸੋਜ ਹੋਣ ਲੱਗ ਪੈਂਦੀ ਹੈ। ਇਸ ਤੋਂ ਰਾਹਤ ਪਾਉਣ ਵਾਸਤੇ ਡਾਈਟ ਦਾ ਧਿਆਨ ਰੱਖਣ ਦੇ ਨਾਲ ਨਾਲ ਕੁਝ ਐਸੈਂਸ਼ੀਅਲਸ ਆਇਲ ਦੀ ਵੀ ਤੁਹਾਨੂੰ ਬਹੁਤ ਲੋੜ ਹੈ, ਯਾਨੀ ਕਿ ਤੁਹਾਨੂੰ ਕੁਝ ਤੇਲਾਂ ਦੀ ਵੀ ਲੋੜ ਹੈ। ਜਿਸ ਤੇਲ ਦੀ ਤੁਸੀਂ ਵਰਤੋਂ ਕਰੋਗੇ ਉਸ ਤੇਲ ਦੇ ਨਾਲ ਤੁਹਾਨੂੰ ਬਹੁਤ ਜ਼ਿਆਦਾ ਫਰਕ ਪੈਣ ਵਾਲਾ। ਪਹਿਲਾਂ ਤਾਂ ਗੱਲ ਕਰਾਂਗੇ ਨੀਲਗਿਰੀ ਦੇ ਤੇਲ ਦੇ ਬਾਰੇ। ਤੇਲ ਦਰਦ ਅਤੇ ਸੋਜ ਤੋਂ ਰਾਹਤ ਦਿਵਾਉਣ ਦੇ ਵਿੱਚ ਕਾਫੀ ਜ਼ਿਆਦਾ ਮਦਦਗਾਰ ਹੈ। ਨਹਾਉਂਦੇ ਸਮੇਂ ਜਿਹੜਾ ਕੋਸੇ ਪਾਣੀ ਦੇ ਵਿੱਚ ਇਸ ਤੇਲ ਦੀਆਂ ਕੁਝ ਬੂੰਦਾਂ ਮਿਲਾਓ ਤੇ ਰੋਜ਼ਾਨਾ ਇਸ ਦਾ ਸੇਵਨ ਕਰਨ ਦੇ ਨਾਲ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਮਿਲੇਗਾ। ਲੈਮਨ ਗ੍ਰਾਸ ਆਇਲ, ਗਰਮ ਪਾਣੀ ਦੇ ਵਿੱਚ ਕੁਝ ਬੂੰਦਾਂ ਲੈਮਨ ਗ੍ਰਾਸ ਤੇਲ ਦੀਆਂ ਪਾ ਕੇ ਇਸ ਦੇ ਨਾਲ ਹੱਥਾਂ ਪੈਰਾਂ ਨੂੰ ਭਾਫ ਦਿਓ। ਦਰਦ ਦੇ ਨਾਲ ਇਸ ਦੇ ਨਾਲ ਸੂਜ ਵੀ ਜਿਹੜੀ ਹੈ ਠੀਕ ਹੋ ਜਾਏਗੀ। ਲਵੈਂਡਰ ਆਇਲ, ਇਸ ਤੇਲ ਦਾ ਇਸਤੇਮਾਲ ਕਰਨ ਦੇ ਨਾਲ ਜੋੜਾਂ ਦੇ ਦਰਦ ਤੋਂ ਬਹੁਤ ਜਲਦੀ ਰਾਹਤ ਮਿਲੇਗੀ। ਦੋ ਬੂੰਦਾਂ ਤੇਲ ਨੂੰ ਸਰ੍ਹੋਂ ਦੇ ਤੇਲ ਦੇ ਨਾਲ ਮਿਲਾ ਕੇ ਹੱਥਾਂ ਦੀ ਮਸਾਜ ਕਰੋ, ਇਸ ਨਾਲ ਤੁਹਾਨੂੰ ਕਾਫੀ ਜ਼ਿਆਦਾ ਰਾਹਤ ਮਿਲੇਗੀ। ਅਦਰਕ ਦਾ ਤੇਲ, ਗਠੀਏ ਦੀ ਸਮੱਸਿਆ ਹੋਣ ਤੇ ਤੁਸੀਂ ਅਦਰਕ ਦੇ ਤੇਲ ਦੀ ਵਰਤੋਂ ਕਰ ਸਕਦੇ ਹੋ। ਅਦਰਕ ਦੇ ਤੇਲ ਨੂੰ ਲਵੈਂਡਰ ਅਤੇ ਲੈਮਨ ਗ੍ਰਾਸ ਤੇਲ ਦੇ ਵਿੱਚ ਮਿਲਾ ਕੇ ਜੋੜਾਂ ਦੀ ਮਸਾਜ ਕਰੋ, ਇਸ ਨਾਲ ਤੁਹਾਨੂੰ ਕਾਫੀ ਜ਼ਿਆਦਾ ਫਰਕ ਪਵੇਗਾ। ਹੁਣ ਤੁਹਾਨੂੰ ਦੱਸਾਂਗੇ ਕਿ ਗਠੀਏ ਦੇ ਮਰੀਜ਼ਾਂ ਨੂੰ ਕਿਹੜੀਆਂ ਚੀਜ਼ਾਂ ਦਾ ਸੇਵਨ ਕਦੇ ਵੀ ਨਹੀਂ ਕਰਨਾ ਚਾਹੀਦਾ। ਅਲਕੋਹਲ ਯਾਨੀ ਕਿ ਸ਼ਰਾਬ, ਸੋਜਸ਼ ਵਾਲੇ ਗਠੀਏ ਤੋਂ ਪੀੜਤ ਮਰੀਜ਼ਾਂ ਨੂੰ ਸ਼ਰਾਬ ਦਾ ਸੇਵਨ ਕਦੇ ਵੀ ਨਹੀਂ ਕਰਨਾ ਚਾਹੀਦਾ। ਗਠੀਆ ਦੀ ਸਮੱਸਿਆ ਰੀੜ੍ਹ ਦੀ ਹੱਡੀ ਨੂੰ ਪ੍ਰਭਾਵਿਤ ਕਰਦੀ ਹੈ। ਵੈਜੀਟੇਬਲਸ ਤੇਲ, ਓਮੇਗਾ 6 ਫੈਟ ਦੇ ਵਿੱਚ ਉੱਚ ਅਤੇ ਓਮੇਗਾ 3 ਫੈਟ ਦੇ ਵਿੱਚ ਘੱਟ ਖੁਰਾਕ ਗਠੀਏ ਅਤੇ ਰਾਇਮੇਟਾਇਡ ਗਠੀਏ ਵਾਲੇ ਮਾਮਲੇ ਦੇ ਵਿੱਚ ਖਤਰਨਾਕ ਹੋ ਸਕਦੀ ਹੈ। ਜਦੋਂ ਤੁਸੀਂ ਓਮੇਗਾ 3 ਫੈਟਸ ਦਾ ਸੇਵਨ ਕਰਦੇ ਹੋ ਤਾਂ ਉਸ ਸਮੇਂ ਸਬਜ਼ੀਆਂ ਦੇ ਤੇਲ ਦੇ ਵਿੱਚ ਮੌਜੂਦਾ ਓਮੇਗਾ 6 ਫੈਟਸ ਤੋਂ ਪਰਹੇਜ਼ ਕਰੋ। ਲਾਲ ਮੀਟ, ਕੱਚਾ ਮੀਟ ਅਤੇ ਪ੍ਰੋਸੈਸਡ ਮੀਟ ਸਰੀਰ ਦੇ ਵਿੱਚ ਸੋਜ ਦੀ ਸਮੱਸਿਆ ਨੂੰ ਵਧਾ ਸਕਦਾ ਹੈ, ਜਿਸ ਨਾਲ ਗਠੀਏ ਦੇ ਲੱਛਣ ਖਰਾਬ ਹੋ ਸਕਦੇ। ਇਸ ਕਰਕੇ ਤੁਸੀਂ ਇਸ ਦੀ ਵਰਤੋਂ ਕਦੇ ਵੀ ਨਾ ਕਰੋ। ਸ਼ੂਗਰ, ਗਠੀਏ ਦੇ ਮਰੀਜ਼ਾਂ ਨੂੰ ਆਪਣੀ ਖੁਰਾਕ ਦੇ ਵਿੱਚ ਸ਼ੂਗਰ ਦੀ ਮਾਤਰਾ ਨੂੰ ਸੰਤੁਲਨ ਕਰਨਾ ਚਾਹੀਦਾ। ਮਿਠਾਈਆਂ, ਸੋਡਾ, ਆਈਸਕ੍ਰੀਮ ਸਣੇ ਸ਼ੂਗਰ ਵਾਲੇ ਪਦਾਰਥਾਂ ਤੋਂ ਦੂਰੀ ਬਣਾਈ ਰੱਖੋ। ਤੇ ਹੁਣ ਤੁਹਾਨੂੰ ਦੱਸਾਂਗੇ ਕਿ ਗਠੀਏ ਨੂੰ ਰੋਕਿਆ ਕਿਵੇਂ ਜਾ ਸਕਦਾ। ਤੁਹਾਨੂੰ ਰੋਜ਼ਾਨਾ ਕਸਰਤ ਕਰਨੀ ਪਵੇਗੀ, ਇੱਕ ਦਿਨ ਵੀ ਨਾ ਛੱਡੋ। ਰੋਜ਼ਾਨਾ ਓਮੇਗਾ 3, ਕੈਲਸ਼ੀਅਮ ਅਤੇ ਵਿਟਾਮਿਨ ਡੀ ਆਦਿ ਦੇ ਨਾਲ ਜਿਹੜਾ ਭਰਪੂਰ ਭੋਜਨ ਹੈ, ਤੁਸੀਂ ਉਸ ਦੀ ਵਰਤੋਂ ਕਰੋ। ਜੇਕਰ ਤੁਸੀਂ ਨੋਨ ਵੈਜ ਖਾਂਦੇ ਹੋ ਤਾਂ ਹਫ਼ਤੇ ਦੇ ਵਿੱਚ ਦੋ ਵਾਰ ਮੱਛੀ ਖਾਓ। ਸ਼ਾਕਾਹਾਰੀ ਲੋਕਾਂ ਨੂੰ ਹਰ ਰੋਜ਼ ਮੇਵੇ, ਸਾਦਾ ਪਨੀਰ ਅਤੇ ਇੱਕ ਮੌਸਮੀ ਫਲ ਜ਼ਰੂਰ ਖਾਣਾ ਚਾਹੀਦਾ। ਦਰਦ, ਸੋਜ ਜਾਂ ਫਿਰ ਤੁਰਨ ਵਿੱਚ ਮੁਸ਼ਕਲ ਹੋਣ ਦੀ ਸਥਿਤੀ ਦੇ ਵਿੱਚ ਸ਼ੁਰੂਆਤ ਦੇ ਵਿੱਚ ਡਾਕਟਰ ਦੀ ਸਲਾਹ ਲਓ। ਬਿਮਾਰੀ ਨੂੰ ਕਦੇ ਵੀ ਵਧਣ ਨਾ ਦਿਓ।